प्रत्याल जुमला बांग्लादेशी हिंदुओं पे अत्याचार नहीं सहेंगे नहीं सहेंगे बांग्लादेशी जोशी हिंदुओं पे अत्याचार नहीं सहेंगे नहीं सहेंगे जय श्री राम जय जय श्री राम जय जय श्री राम जय श्री राम हेलो आज गुरदासपुर विखे बड़ा कुछ ਦੇ ਵਿੱਚ ਹਿੰਦੂਆਂ ਤੇ ਹਿੰਸਾ ਹੋਈ ਹੈ ਕਤਲਿਆਮ ਹੋਇਆ ਉਹਦੇ ਖਿਲਾਫ ਅੱਜ ਅਸੀਂ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣਾ ਜਾ ਰਹੇ ਹਾਂ ਤਾਂ ਜੋ ਸਾਡੇ ਹਿੰਦੂ ਸਮਾਜ ਦੀ ਰੱਖਿਆ ਪੂਰੀ ਦੁਨੀਆ ਵਿੱਚ ਹਿੰਦੂ ਜਿੱਥੇ ਮਰਜੀ ਹੋਵੇ ਚਾਹੇ ਉਹ ਹਿੰਦੁਸਤਾਨ ਚਾਹੇ ਚਾਹੇ ਹਿੰਦੁਸਤਾਨ ਦੇ ਬਾਹਰ ਆਪਣੇ ਸਮਾਜ ਲਈ ਸਾਨੂੰ ਆਪਣੇ ਸਮਾਜ ਲਈ ਸਾਨੂੰ ਖੜਾ ਹੋਣਾ ਪੈਂਦਾ ਆਪਣੇ ਸਮਾਜ ਦੀ ਰੱਖਿਆ ਦੀ ਸਾਨੂੰ ਆਵਾਜ਼ ਚੁਕਨੀ ਪੈਂਦੀ ਆ ਅੱਜ ਉਹੀ ਆਵਾਜ਼ ਦਾ ਹਿੱਸਾ ਬਣ ਕੇ ਅਸੀਂ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣ ਜਾ ਰਹੇ ਹਾਂ ਵੀ ਸਾਡੇ ਸਮਾਜ ਦੀ ਜਿਹੜੀ ਆਵਾਜ਼ ਆ ਇਹ ਬੰਗਲਾਦੇਸ਼ ਤੱਕ ਪਹੁੰਚਾਓ ਕਿ ਉਹਨਾਂ ਦੀ ਸਰਕਾਰ ਸક્ષਮ ਨਹੀਂ ਹੈ ਸਾਡੇ ਹਿੰਦੂਆਂ ਦੀ ਰੱਖਿਆ ਕਰਨ ਦੇ ਵਿੱਚ ਤੇ ਹਿੰਦੁਸਤਾਨ ਦੀ ਸਰਕਾਰ ਨੂੰ ਬੇਨਤੀ ਹੈ ਵੀ ਸਾਡੇ ਹਿੰਦੂਆਂ ਦੀ ਰੱਖਿਆ ਕੀਤੀ ਜਾਵੇ ਬੰਗਲਾਦੇਸ਼ 'ਚ ਜਿਹੜਾ ਹਿੰਦੂਆਂ ਦਾ ਨਰਸੰਘਾਰ ਹੈ ਇਹ ਬਰਦਾਸ਼ਤ ਨਹੀਂ ਹੋਏਗਾ ਜੈ ਸ਼੍ਰੀ ਰਾਮ ਜੈ ਬੜਾ ਜਵਿਕ ਜੰਦਰ ਪਾਜੀ ਜਿਹੜੇ ਸਾਡੇ ਹਿੰਦੂ ਭਰਾਵਾਂ ਤੇ ਹਮਲਾ ਹੋ ਰਿਹਾ ਬੰਗਲਾਦੇਸ਼ 'ਚ ਬਹੁਤ ਮਾੜੀ ਗੱਟਾਂ ਤੁਸੀਂ ਦੇਖ ਦਿਓ ਕਿ ਸਾਡਾ ਜਿਹੜਾ Hindu ਹੈਗਾ ਅਸਲੇ ਬਿਲਕੁਲ ਸੁਰੱਖਿਤ ਨਹੀਂ ਆ ਕਦੀ ਬੰਗਲਾਦੇਸ਼ ਕਦੀ ਪੱਛਮੀ ਬੰਗਾਲ ਕਦੀ ਮਨੀਪੁਰ ਕਦੀ ਹੁਣ ਤੁਸੀਂ ਖੰਨੇ ਦੀ ਘਟਨਾ ਦੇਖ ਲਓ ਉੱਥੇ ਵੀ ਸ਼ਿਵ ਜਿਹੜਾ ਹੈਗਾ ਖੰਡਿਤ ਕੀਤਾ ਗਿਆ ਤੇ ਜਿਹੜੇ ਵੀ ਸਾਡੇ ਆ ਅਹੀ ਸਿਰਫ ਸਾਡਾ ਜਿਹੜਾ ਧਰਮ ਏ ਕਿਹੋ ਜਿਹਾ ਧਰਮ ਆ ਜਿਹੜਾ ਕਿ ਕਦੀ ਵੀ ਜਿਹੜਾ ਹੈਗਾ ਕਿਸੇ ਦੇ ਖਿਲਾਫ ਨਾ ਤੇ ਬੋਲਦਾ ਤੇ ਨਾ ਹੀ ਕਦੀ ਕਿਸੇ ਦੇ ਖਿਲਾਫ ਕਦੀ ਉਹਨੇ ਕੋਈ ਗਲਤ ਪ੍ਰਚਾਰ ਕੀਤਾ ਫਿਰ ਵੀ ਸਾਨੂੰ ਹੀ ਟਾਰਗੇਟ ਕਿਉਂ ਕੀਤਾ ਜਾਂਦਾ ਸਾਡੇ ਹੀ ਮੰਦਰਾਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਸਾਡੇ ਹੀ ਹਿੰਦੂ ਭਰਾਵਾਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਅਸੀਂ ਸਰਕਾਰ ਦੇ ਅੱਗੇ ਬੇਨਤੀ ਕਰਨਾ ਚਾਹੁੰਦੇ ਆ ਕਿ ਜਾਂ ਤੇ ਇਹਨੂੰ ਨੱਥ ਪਾਈ ਜਿਹੜੀ ਆ ਪ੍ਰਥਾ ਜਲਦੀ ਆ ਰਹੀ ਆ ਹਿੰਦੂਆਂ ਨੂੰ ਦਬਾਉਣ ਦੀ ਪ੍ਰਥਾ ਜਲਦੀ ਪਈ ਆ ਉਹਨੂੰ ਬੰਦ ਕੀਤੀ ਜਾਏ ਨਹੀਂ ਤੇ ਜੇ ਇੱਕ ਦਿਨ ਇੱਕ ਟਾਈਮ ਇਹੋ ਜਿਹਾ ਆਣਾ ਕਿ ਜਿਹੜਾ ਹੈਗਾ ਸਰਕਾਰਾਂ ਨੂੰ ਇਸ ਚੀਜ਼ ਦਾ ਜਿਹੜਾ ਹੈਗਾ ਉਹ ਨੀਤੀ ਦਿੱਤਾ ਜਿਹੜਾ ਪੂਤਣਾ ਪੈਣਾ ਸਰ ਜਿਆਦਾ ਕੁਝ ਬੋਲਣਾ ਚਾਹਾਂਗਾ ਜਿਆਦਾ ਜਿਆਦਾ ਕੁਝ ਨਹੀਂ ਬੋਲਣਾ ਚਾਹਾਂਗਾ ਬਸ ਇਹੀ ਕਹਿਣਾ ਚਾਹਾਂਗਾ ਕਿ ਹਜੇ ਹੁੰਨੀ ਜਾਗੇ ਤੇ ਕਦੀ ਨਹੀਂ ਜਾਗਾਗੇ ਹੁਣੇ ਮੌਕਾ ਹੈ ਹਿੰਦੂਸਤਾਨ ਵਾਲੇ ਖੱਲੇ ਵੀ ਸੁਧਰ ਜਾਓ ਤੇ ਸਾਰੇ ਜਨ ਇਕੱਠੇ ਹੋ ਜਾਓ ਸਾਰੇ ਭਾਈਆਂ ਅਗੇ ਇਹੀ ਬੇਨਤੀ ਹੈ ਸਾਰੇ ਹਿੰਦੂਆਂ ਅਗੇ ਇਹੀ ਬੇਨਤੀ ਹੈ ਕਿ ਕਾਰਬਾਰ ਜਿਹੜਾ ਹੈ ਪੈਸਾ ਜਿਹੜਾ ਹੈ ਸਭ ਇੱਥੇ ਹੀ ਰਹਿ ਜਾਣਾ ਜੇ ਜਾਨ ਨਹੀਂ ਰੇਗੀ ਤੇ ਕੀ ਕਰੋਗੇ ਆਪਣੀ ਜਾਨ ਬਚਾਣ ਲਈ ਆਪਣੇ ਆਪ ਨੂੰ ਬਚਾਣ ਲਈ ਜਾਗੋ ਬਸ ਇਹੀ ਬੇਨਤੀ ਕਰਾਂਗਾ ਧੰਨਵਾਦ ਅਮਰੀਕ ਦੇ ਸਤਵਾਂ ਦੇ ਕੁਝ ਆਏ ਨੇ ਜੋ ਡਗਲਾ ਦੇਸ਼ ਦੇ ਵਿੱਚ ਹੋਇਆ ਬਹੁਤ ਅਨੰਦੀ ਹੋਗਾ ਕਿ ਜਿਹੜਾ ਬੰਗਲਾਦੇਸ਼ ਉਹੀ ਹੈ ਜਿਸ ਨੂੰ ਭਾਰਤ ਦੇ ਪਾਕਿਸਤਾਨ ਤੋਂ ਜੁਲਮਾਂ ਦੇ ਹੁੰਦੇ ਸੀ ਪਰ ਉਪਰ ਤੋਂ ਸਰਕਾਰਿਆਂ ਨੂੰ ਆਜ਼ਾਦ ਆਈ ਬਾਅਦ ਉਹੀ ਸਰਕਾਰ ਉਹੀ ਲੋਕ ਜਿਹਨਾਂ ਨੂੰ ਭਾਰਗਾਰੇ ਨੇ ਤੇ ਜੋ ਇਹਨਾਂ ਨੇ ਕਾਨੂੰਨੀ ਕਦਮ ਜਿੱਤੇ ਨੇ ਇਹ ਬਰਦਾਸ਼ਤਯੋਗ ਨਹੀਂ ਹੈ ਬੰਗਲਾਦੇਸ਼ੀ ਪੰਜਾਬੀ ਜੋਸਤਾਨੀ ਸਰਕਾਰ ਨੂੰ ਇਹ ਜਿਤਾਣਾ ਜਾਣੇ ਆ ਕਿ ਤੁਸੀਂ ਕੋਈ ਐਕਸ਼ਨ ਲਵੋ ਕਿ ਲੋਕ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰ ਰਹੇ ਲੋਕ ਭੜ ਜਾਣਗੇ ਕਿ ਲਾਡ ਆਰਡਰ ਦੀ ਕੋਸ਼ਿਸ਼ ਰੇੜੀਆ ਹਮੇਸ਼ਾ ਹੀ ਹਿੰਸਾ ਨੂੰ ਪ੍ਰਚਾਰ ਕੀਤਾ ਜਾ ਰਿਹਾ ਤਾਂ ਜੋ ਬੰਗਲਾਦੇਸ਼ ਜਿਹੜੇ ਹਿੰਦੂ ਨੇ ਉਹ ਆਪਣੇ ਆਪ ਨੂੰ ਸੁਰੱਖਤ ਮਹਿਸੂਸ ਕਰਨ ਉਹਦੇ ਵਾਸਤੇ ਕੇਂਦਰ ਸਰਕਾਰ ਨੂੰ ਕੋਈ ਨਾ ਕੋਈ ਯੂਐਨਏ ਦੇ ਵਿੱਚ ਕੋਈ ਐਸਾ ਸਟੈਪ ਚੁੱਕਣਾ ਲਗਾ ਤਾਂ ਜੋ ਉਹਨਾਂ ਦੀ ਸੁਰੱਖਿਆ ਹੋ ਸਕੇ ਉਹ ਹਿੰਦੂ ਆਪਣੇ ਸੁਰੱਖਤ ਮਹਿਸੂਸ ਕਰ ਸਕਣ ਕਿਉਂਕਿ ਉੱਥੋਂ ਦਾ ਹਿੰਦੂ ਭਾਈਚਾਰਾ ਮਿਨੋਰਟੀ ਸਾਰੀ ਉੱਥੋਂ ਦੇ ਰਾਸ਼ਟਰਪਤੀ ਨੇ ਖੁਦ ਮੰਨ ਰਿਹਾ ਵੀ ਅਸੀਂ ਜਿਹੜੇ ਹਿੰਦੂ ਭਾਈਚਾਰਾ ਸੋ ਦੀ ਰੱਖਿਆ ਕਰਨ ਦੇ ਵਿੱਚ ਕਾਮਯਾਬ ਨਹੀਂ ਹੋਏ ਇਹਦਾ ਮਤਲਬ ਉਹ ਮੰਨ ਰਿਹਾ ਵੀ ਤੋਰੀ ਜਵਾਈ ਜਰਾਉਦਾ ਕਤਲੇਆਮ ਹੋਇਆ ਪੈਣਾ ਸਾਡੀਆਂ ਦੇ ਨਾਲ ਰੇਪ ਹੋਏ ਜਦੋਂ ਸਰਕਾਰ ਦਾ ਮੁੱਖੀ ਮੰਨ ਲਿਆ ਵਾ ਇਸ ਕਰਕੇ ਸਾਡੀ ਬੇਨਤੀ ਹੈ ਸਾਰੀਆਂ ਸਮਾਜਿਕ ਸੰਸਥਾਵਾਂ ਨੂੰ ਕੋਈ ਏਸੀ ਦਾ ਡਟ ਕੇ ਵਿਰੋਧ ਕੀਤਾ ਜਾਵੇ ਉੱਥੋਂ ਦੀ ਜਿਹੜੀ ਜ਼ਾਲਮ ਕਰ ਉਹ ਤੇ ਬਲੰਕ ਤੇ ਉੱਥੋਂ ਕੇ ਸਰਕਾਰ ਦਾ ਗੱਟਨ ਹੋਵੇ